ਪ੍ਰਾਣੀ ਦੇ ਨਿਮਿਤ ਆ ਜਿਹੜੇ ਤੁਸੀਂ ਖਿਆਲ ਕਰਿਓ, ਜਿਹੜਾ ਬਿਸਤਰਾ, ਬਸਤਰ, ਮੰਜਾ ਜਾਂ ਹੋਰ ਕਈ ਤੇ ਇੱਥੋਂ ਤੱਕ ਕਿ ਛਤਰੀ, ਕੋਈ ਟਾਰਚ ਵੀ ਰੱਖਦੇ ਨੇ ਜਦੋਂ ਭੋਗ ਪੈਂਦਾ ਨਾ ਸਹਿਜ ਪਾਠ ਦਾ ਜਾਂ ਅਖੰਡ ਪਾਠ ਸਾਹਿਬ ਦਾ, ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਤੁਸੀਂ ਨਹੀਂ ਸਾਰੇ ਹੀ ਇੱਦਾਂ ਰੱਖਦੇ ਨੇ ਲਿਆ ਕਰਕੇ ਬਿਸਤਰਾ, ਮੰਜਾ, ਬਸਤਰ ਸਾਰਾ ਕੁਝ। ਖਿਆਲ ਕਰਿਓ, ਜੇ ਤੇ ਇਸ ਕਰਕੇ ਚੜ੍ਹਾਉਂਦੇ ਹੋ ਵੀ ਇਹ ਕੋਈ ਵਰਤ ਲਵੇਗਾ, ਕਿਸੇ ਨੂੰ ਇਹ ਵਸਤੂਆਂ ਦੇ ਦੇਣੀਆਂ, ਕੋਈ ਵਰਤੇਗਾ, ਕਿਸੇ ਦਾ ਕੋਈ ਭਲੇ ਦਾ ਭਲਾ ਹੋਵੇਗਾ। ਪਰ ਜੇ ਮਨ ਦੇ ਵਿੱਚ ਇਸ ਕਰਕੇ ਤੁਸੀਂ ਚੜ੍ਹਾਉਂਦੇ ਹੋ ਵੀ ਜਿਹੜਾ ਸਾਡਾ ਪ੍ਰਾਣੀ ਚੜ੍ਹਾਈ ਕਰ ਗਿਆ, ਇਹ ਉਹਨੇ ਪਰਲੋਕ ਦੇ ਵਿੱਚ ਜਾ ਕਰਕੇ ਵਰਤਣੀਆਂ ਨੇ, ਇੱਥੇ ਗ੍ਰੰਥੀ ਸਿੰਘ ਨੂੰ ਦੇ ਦੇਣਾ ਇਹ ਸਮਾਨ ਜਾਂ ਕਿਸੇ ਨੂੰ ਦੇਣਾ ਵੀ ਇਹਦਾ ਇਹ ਜੋ ਵੀ ਅਸੀਂ ਚੜ੍ਹਾਇਆ ਬਿਸਤਰਾ, ਮੰਜਾ ਜੋ ਵੀ, ਇਹ ਪਰਲੋਕ ਦੇ ਵਿੱਚ ਮਿਲੇਗਾ, ਤੇ ਖਿਆਲ ਕਰਿਓ ਇਹ ਮਨਮਤ ਆ, ਕੁਝ ਵੀ ਨਾਲ ਨਹੀਂ ਜਾਣਾ। ਖਿਆਲ ਕਰਿਓ ਇਹ ਸਰੀਰ ਜਿਹੜਾ ਨਾ, ਸਰੀਰ ਵੀ ਇੱਥੇ ਰਹਿ ਗਿਆ, ਇਹ ਸਾਰਾ ਕੁਝ ਜੋ ਹੁੰਦਾ ਬਿਸਤਰਾ, ਜੋੜਾ, ਬਸਤਰ ਜੋ ਕੁਝ ਵੀ ਹੈ, ਇਹ ਐਸ ਤਨ ਵਾਸਤੇ ਆ, ਐਸ ਸਰੀਰ ਵਾਸਤੇ ਆ, ਆਤਮਾ ਵਾਸਤੇ ਇਹ ਕੁਝ ਨਹੀਂ ਆ। ਮੈਂ ਕਈ ਵਾਰਾਂ ਕਹਿੰਦਾ ਹੁੰਦਾ, ਬੜੀ ਵਾਰਾਂ, ਖਿਆਲ ਕਰਿਓ ਮੈਂ ਵੀ ਗ੍ਰੰਥੀ ਸਿੰਘ ਆ, ਪਰ ਜੋ ਸਚਾਈ ਹੈ ਉਹ ਸੱਚ ਹੀ ਹੈ। ਮੈਂ ਕਹਿੰਦਾ ਹੁੰਦਾ ਵੀ ਜਦੋਂ ਅਸੀਂ ਬਿਸਤਰਾ, ਜੋੜਾ ਸਾਰਾ ਸਮਾਨ ਦਿੰਦੇ ਆ ਨਾ, ਕਈ ਟਾਰਚ ਵੀ ਰੱਖਦੇ ਆ, ਕਈ ਛਤਰੀਆਂ ਵੀ ਰੱਖਦੇ ਆ ਵੀ ਉੱਥੇ ਜਾ ਕਰਕੇ ਲੋੜ ਪੈਣੀ ਆ ਇਹਨੂੰ। ਖਿਆਲ ਕਰਿਓ ਫਿਰ ਏਸੀ ਕਿਉਂ ਨਹੀਂ ਚੜਾਉਂਦੇ? ਬਾਪੂ ਦੇ ਏਸੀ 'ਚ ਰਹਿੰਦਾ ਰਿਹਾ, ਫਿਰ ਪਰਲੋਕ ਜਾ ਕਰਕੇ ਗੱਡੀ ਦੀ ਲੋੜ ਵੀ ਪੈ ਸਕਦੀ ਆ, ਫਿਰ ਗੱਡੀ ਕਿਉਂ ਨਹੀਂ ਚੜਾਉਂਦੇ? ਖਿਆਲ ਕਰਿਓ ਇਹ ਜਿਹੜਾ ਸਾਰਾ ਸਮਾਨ ਆ ਇੱਥੇ ਵਰਤਣ ਵਾਸਤੇ ਆ, ਇੱਥੇ ਕਿਸੇ ਨੂੰ ਦੇ ਦਈਏ ਚੰਗੀ ਗੱਲ ਆ, ਪਰ ਜੇ ਇਹ ਸੋਚ ਕਰਕੇ ਰੱਖਣਾ ਵੀ ਇਹ ਜਿਹੜਾ ਚੜ੍ਹਾਈ ਪ੍ਰਾਣੀ ਚੜ੍ਹਾਈ ਕਰ ਗਿਆ, ਉਹਨੂੰ ਪਰਲੋਕ ਦੇ ਵਿੱਚ ਜਾ ਕਰਕੇ ਜ਼ਰੂਰਤ ਪੈਣੀ ਹੈ, ਇਹ ਸਮਾਨ ਸਾਰਾ ਕੁਝ ਵਸਤੂਆਂ ਉੱਥੇ ਨਾਲ ਨਹੀਂ ਕੁਝ ਵੀ ਜਾਣਾ। ਨਾਲ ਕੀ ਜਾਣਾ ਆ? ਨਾਲ ਖਿਆਲ ਕਰਿਓ ਜਪਿਆ ਹੋਇਆ ਨਾਮ ਜਾਣਾ, ਪਰੀ ਪੜ੍ਹੀ ਹੋਈ ਸੁਣੀ ਹੋਈ ਗੁਰਬਾਣੀ, ਭਲੇ ਦਾ ਕਰਮ ਜਿਹੜਾ ਕਰਮ ਨਾਲ ਜਾਂਦੇ ਨੇ ਬੰਦੇ ਦੇ, ਚੰਗੇ ਤੇ ਮੰਦੇ ਦੋਨੋਂ ਹੀ ਜਾਂਦੇ ਨੇ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਚੰਗਿਆਈਆਂ ਜਾਣੀਆਂ ਬੁਰਿਆਈਆਂ ਜਾਣੀਆਂ ਆ, ਆ ਸਰੀਰ ਵੀ ਨਹੀਂ ਜਾਣਾ। ਪਾਤਸ਼ਾਹ ਗੁਰਬਾਣੀ ਅੰਦਰ ਫਰਮਾਨ ਕਰਦੇ ਨਾ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵੰਦੇ ਰਹੇ ਭੀੜੈ ਅੱਗੇ ਜਾਵਣਾ, ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ। ਖਿਆਲ ਕਰਿਓ ਇਹ ਸਰੀਰ ਵੀ ਨਾਲ ਨਹੀਂ ਜਾਣਾ, ਕੁਝ ਵੀ ਨਾਲ ਨਹੀਂ ਜਾਣਾ। ਕਈ ਰਾਹਦਾਰੀ ਦਿੰਦੇ ਨਾ, ਜੇਬ ਵਿੱਚ ਮਾਇਆ ਪਾਉਂਦੇ ਆ, ਖਿਆਲ ਕਰਿਓ ਇਹ ਮਾਇਆ ਜਿਹੜੀ ਹੈ ਇਹ ਉੱਥੇ ਨਹੀਂ ਜਾ ਕੇ ਚੱਲਣੀ। ਆ ਕੁਝ ਹੀ ਦੂਰੀ ਤੇ ਕੁਝ ਹੀ ਕਿਲੋਮੀਟਰ ਤੇ ਪਾਕਿਸਤਾਨ ਚਲੇ ਜਾਓ ਨਾ, ਇਹ ਮਾਇਆ ਉਧਰ ਜਾ ਕੇ ਨਹੀਂ ਚੱਲਦੀ ਤੁਹਾਡੀ ਜਿਹੜੀ।